ਕੀ ਕੇਂਦਰੀ ਟੀਮ ਨਾਲ ਹੋਈ ਸਹਿਮਤੀ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਸਤਾਈ ਦਿਨ ਹੋਰ ਮਰਨ ਵਰਤ ਦੇ ਰਾਹ ਧੱਕ ਦਿੱਤਾ? ਇਹ ਬਹੁਤ ਵੱਡਾ ਸਵਾਲ ਪਿਛਲੇ ਕੁਝ ਘੰਟਿਆਂ ਤੋਂ ਚਰਚਾ ਦਾ ਵਿਸ਼ਾ ਬਣਿਆ। ਦਰਅਸਲ ਲੰਘੀ ਰਾਤ ਕੇਂਦਰੀ ਸਰਕਾਰ ਦੀ ਇੱਕ ਟੀਮ ਖਨੌਰੀ ਬਾਰਡਰ ਆਈ। ਕੁਝ ਅਧਿਕਾਰੀ ਸੀ, ਜੁਆਇੰਟ ਸਕੱਤਰ ਪੱਧਰ ਦੇ ਅਧਿਕਾਰੀ, ਤੇ ਉਹਨਾਂ ਨਾਲ ਦੋ ਰਿਟਾਇਰਡ ਪੰਜਾਬ ਪੁਲਿਸ ਦੇ ਖਾਸ ਕਰਕੇ ਅਧਿਕਾਰੀ ਸਨ, ਜਿਹੜੇ ਲਗਾਤਾਰ ਮਰਨ ਵਰਤ ਤੇ ਅੱਖ ਰੱਖ ਰਹੇ ਨੇ। ਫਿਰ ਇੱਕਦਮ ਫੈਸਲਾ ਜਦੋਂ ਬਾਹਰ ਆਇਆ ਵੀ ਕੇਂਦਰੀ ਟੀਮ ਨੇ ਵਿਸ਼ਵਾਸ ਦਿੱਤਾ, ਚੌਦਾਂ ਫਰਵਰੀ ਨੂੰ ਮੀਟਿੰਗ ਦਾ ਸਮਾਂ ਦੇ ਦਿੱਤਾ ਤੇ ਨਾਲ ਹੀ ਇਹ ਕਹਿ ਦਿੱਤਾ ਵੀ ਦਿੱਲੀ ਦੀ ਇਲੈਕਸ਼ਨ ਹੈ, ਚੋਣ ਜਾਬਤਾ ਲੱਗਾ, ਜਿਹਦੇ ਕਰਕੇ ਮੀਟਿੰਗ ਲੇਟ ਕਰਨੀ ਪੈਣੀ ਆ। ਇੱਕ ਇਹ ਵੀ ਕਹਿ ਦਿੱਤਾ ਵੀ ਬਜਟ ਸੈਸ਼ਨ ਵੀ ਹੈ, ਜਿਹਦੇ ਕਰਕੇ ਭਾਰਤ ਸਰਕਾਰ ਬੜੀ ਬਿਜ਼ੀ ਹੈ। ਔਰ ਕਿਸਾਨੀ ਲੀਡਰਾਂ ਨੇ, ਖਨੌਰੀ ਬਾਰਡਰ ਮੋਰਚੇ ਦੇ ਜਿਹੜੇ ਮੁਖੀ ਸਨ, ਉਹਨਾਂ ਨੇ ਕੇਂਦਰੀ ਟੀਮ ਦੀ ਇਹ ਗੱਲ ਪ੍ਰਵਾਨ ਕਰਕੇ ਔਰ ਇੱਕ ਫੈਸਲਾ ਲੈ ਲਿਆ ਵੀ ਜਗਜੀਤ ਸਿੰਘ ਡੱਲੇਵਾਲ ਅੱਜ ਤੋਂ ਮੈਡੀਕਲ ਸਹੂਲਤ ਲੈਣਗੇ, ਪਰ ਮੰਗਾਂ ਮੰਨਣ ਤੱਕ ਮੂੰਹ ਨੂੰ ਅੰਨ ਨਹੀਂ ਲਾਉਣਗੇ। ਦੂਸਰੇ ਪਾਸੇ ਜਿਹੜੇ ਇੱਕ ਸੌ ਇੱਕੀ ਕਿਸਾਨ ਪਿਛਲੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦਾ ਮਰਨ ਵਰਤ ਖੁਲ੍ਹਾ ਦਿੱਤਾ ਔਰ ਇੱਕ ਚਰਚਾ ਚੱਲ ਪਈ ਵੀ ਚੌਦਾਂ ਫਰਵਰੀ ਨੂੰ ਭਾਰਤ ਸਰਕਾਰ ਨੇ ਗੱਲਬਾਤ ਲਈ ਬੁਲਾ ਲਿਆ, ਜਿਹਦੇ ਕਰਕੇ ਹੁਣ ਡੱਲੇਵਾਲ ਸਾਹਿਬ ਮੈਡੀਕਲ ਸਹਾਇਤਾ ਲੈਣਗੇ। ਪਰ ਸਵਾਲ ਬਹੁਤ ਵੱਡਾ ਵੀ ਜਿਹੜੀ ਆਫਰ ਦਿੱਤੀ ਹੈ ਕੇਂਦਰ ਸਰਕਾਰ ਨੇ ਜਾਂ ਕੇਂਦਰੀ ਟੀਮ ਜਿਹੜੀ ਖਨੌਰੀ ਆਈ ਸੀ, ਕਿ ਦੂਸਰੇ ਪਾਸੇ ਇਹ ਨਹੀਂ ਕਿਹਾ ਜਾ ਸਕਦਾ ਵੀ ਘੱਟੋ ਘੱਟ ਡੱਲੇਵਾਲ ਸਾਹਿਬ ਨੂੰ ਸਤਾਈ ਦਿਨਾਂ ਲਈ ਹੋਰ ਮਰਨ ਵਰਤ ਵਾਲੇ ਪਾਸੇ ਪਾ ਦਿੱਤਾ, ਕਿਉਂਕਿ ਅਠਾਰਾਂ ਜਨਵਰੀ ਨੂੰ ਕੇਂਦਰੀ ਟੀਮ ਨੇ ਡੱਲੇਵਾਲ ਖੇਮੇ ਦੇ ਕਿਸਾਨਾਂ ਨਾਲ ਇਹ ਗੱਲ ਤੈਅ ਕਰ ਲਈ ਵੀ ਇਹ ਲੋ ਭਾਈ ਚਿੱਠੀ, ਚੌਦਾਂ ਫਰਵਰੀ ਨੂੰ ਆ ਜਿਓ ਤੇ ਡੱਲੇਵਾਲ ਸਾਹਿਬ ਨੂੰ ਵੀ ਨਾਲ ਲੈ ਕੇ ਆਇਓ, ਤੇ ਫੈਸਲਾ ਹੋ ਗਿਆ ਵੀ ਮੈਡੀਕਲ ਸਹੂਲਤ ਡੱਲੇਵਾਲ ਸਾਹਿਬ ਸਹਾਇਤਾ ਲੈਣਗੇ ਪਰ ਅੰਨ ਮੂੰਹ ਨੂੰ ਨਹੀਂ ਲਾਉਣਗੇ। ਪਰ ਅਠਾਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਟੋਟਲ ਸਤਾਈ ਦਿਨ ਬਣਦੇ ਨੇ। ਕੀ ਇਹ ਪੱਕਾ ਨਹੀਂ ਕਰ ਦਿੱਤਾ ਵੀ ਹੁਣ ਸਤਾਈ ਦਿਨ ਘੱਟੋ ਘੱਟ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਰਹਿਣਗੇ? ਕੀ ਹੋਰ ਸਤਾਈ ਦਿਨ ਮਰਨ ਵਰਤ ਤੇ ਬੈਠ ਕੇ ਡੱਲੇਵਾਲ ਸਾਹਿਬ ਨਾਲ ਕੋਈ ਮਾੜੀ ਘਟਨਾ ਨਹੀਂ ਵਾਪਰ ਸਕਦੀ। ਔਰ ਇਹ ਵੀ ਕਿੱਥੇ ਗਰੰਟੀ ਹੈ ਵੀ ਚੌਦਾਂ ਫਰਵਰੀ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਸਮੇਤ ਉਹ ਜਿਹੜੀ ਕੇਂਦਰ ਦੀ ਟੀਮ ਆਉਣੀ ਗੱਲਬਾਤ ਕਰਨ, ਉਹ ਸਾਰੀਆਂ ਮੰਗਾਂ ਮੰਨ ਲੇਗੀ ਤੇ ਚੌਦਾਂ ਫਰਵਰੀ ਨੂੰ ਡੱਲੇਵਾਲ ਸਾਹਿਬ ਮਰਨ ਵਰਤ ਤੋੜ ਦੇਣਗੇ, ਜੂਸ ਪੀ ਲੈਣਗੇ ਵੀ ਮੰਗਾਂ ਮੰਨੀਆਂ ਗਈਆਂ। ਇਹ ਬਹੁਤ ਵੱਡੇ ਸਵਾਲ ਹੈ ਔਰ ਇਹਨਾਂ ਸਵਾਲਾਂ ਵਿੱਚ ਬਹੁਤ ਵੱਡਾ ਸਵਾਲ ਅੱਜ ਖੜਾ ਕਰ ਦਿੱਤਾ ਹੈ ਡਾਕਟਰ ਸਵੈਮਾਨ ਸਿੰਘ। ਡਾਕਟਰ ਸਵੈਮਾਨ ਸਿੰਘ ਇੱਕ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਟਿੱਕਰੀ ਤੇ ਸਿੰਘੂ ਬਾਰਡਰ ਤੇ ਜਦੋਂ ਕਿਸਾਨਾਂ ਨੇ ਮੋਰਚੇ ਲਾਏ ਸੀ ਤੇ ਉੱਥੇ ਆਪਣੀ ਡਾਕਟਰਾਂ ਦੀ ਟੀਮ ਲੈ ਕੇ ਬਹੁਤ ਅਹਿਮ ਰੋਲ ਉਹਨਾਂ ਨੇ ਅਦਾ ਕੀਤਾ ਸੀ। ਤੇ ਖਨੌਰੀ ਬਾਰਡਰ ਤੇ ਵੀ ਡਾਕਟਰ ਸਵੈਮਾਨ ਸਿੰਘ ਜਿਹੜੇ ਆਪ ਤੇ ਵਿਦੇਸ਼ 'ਚ ਨੇ, ਪਰ ਉਹਨਾਂ ਦੀ ਡਾਕਟਰਾਂ ਦੀ ਟੀਮ ਡੱਲੇਵਾਲ ਸਾਹਿਬ ਦਾ ਹਾਲ ਚਾਲ ਦੇਖ ਰਹੀ ਸੀ ਔਰ ਪੂਰੀ ਉਹਨਾਂ ਦੀ ਸਿਹਤ ਦੀ ਨਿਗਰਾਨੀ ਕਰ ਰਹੀ ਸੀ। ਪਰ ਡਾਕਟਰ ਸਵੈਮਾਨ ਸਿੰਘ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਬੜੀਆਂ ਸੀਰੀਅਸ ਨੇ, ਬਹੁਤ ਗੰਭੀਰ ਨੇ। ਉਹਨਾਂ ਨੇ ਕਿਹਾ ਵੀ ਜਿਹੜੀ ਇਹ ਕੇਂਦਰੀ ਟੀਮ ਆਈ ਜਿਹਨੇ ਫੈਸਲਾ ਕਰ ਲਿਆ ਚੌਦਾਂ ਫਰਵਰੀ ਨੂੰ ਤੁਹਾਨੂੰ ਸਮਾਂ ਦੇਵਾਂਗੇ, ਤੇ ਡੱਲੇਵਾਲ ਸਾਹਿਬ ਚੌਦਾਂ ਫਰਵਰੀ ਕੀ ਮਰਨ ਵਰਤ ਜਾਰੀ ਰੱਖਣਗੇ, ਅੰਨ ਨਹੀਂ ਮੂੰਹ ਨੂੰ ਲਾਉਣਗੇ ਪਰ ਡ੍ਰਿਪ ਲਾ ਲੈਣਗੇ। ਪਰ ਡਾਕਟਰ ਸਵੈਮਾਨ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਵੀ ਕੀ ਡੱਲੇਵਾਲ ਹੋਣਾਂ ਨੂੰ ਡ੍ਰਿਪ ਲਾ ਕੇ ਉਹਨਾਂ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ? ਔਰ ਉਹਨਾਂ ਨੇ ਬਹੁਤ ਤਲਖ ਸ਼ਬਦਾਂ ਵਿੱਚ ਕਿਹਾ ਵੀ ਜੇ ਕਿਸਾਨ ਤੁਹਾਡੀਆਂ ਭਾਵ ਸਰਕਾਰ ਦੀਆਂ ਗੱਲਾਂ ਵਿੱਚ ਆ ਗਈ ਹੈ ਤੇ ਤੁਸੀਂ ਕਿਸਾਨਾਂ ਨੂੰ ਪੂਰੀ ਤਰ੍ਹਾਂ ਗੁੰਮਰਾਹ ਕਰ ਦਿੱਤਾ। ਉਹ ਕਹਿੰਦੇ ਗੁੰਮਰਾਹ ਕੀਤਾ ਹੈ। ਔਰ ਨਾਲ ਇਹ ਵੀ ਕਹਿੰਦੇ ਨੇ ਵੀ ਚੌਦਾਂ ਫਰਵਰੀ ਦੀ ਮੀਟਿੰਗ ਇੱਕ ਮਜ਼ਾਕ ਹੈ। ਉਹ ਡਾਕਟਰ ਸਵੈਮਾਨ ਸਿੰਘ ਨੇ ਕਿਹਾ ਵੀ ਜੇ ਕਿਸੇ ਸੂਬੇ ਵਿੱਚ ਇਲੈਕਸ਼ਨ ਹੋਵੇ, ਜਿਵੇਂ ਦਿੱਲੀ 'ਚ ਇਲੈਕਸ਼ਨ ਪੰਜ ਫਰਵਰੀ ਨੂੰ ਹੋ ਰਹੀ ਹੈ, ਤੇ ਕਿਹੜੇ ਸੰਵਿਧਾਨ 'ਚ ਲਿਖਿਆ ਵੀ ਕੇਂਦਰ ਸਰਕਾਰ ਕਿਸਾਨਾਂ ਨਾਲ ਮੀਟਿੰਗ ਨਹੀਂ ਕਰ ਸਕਦੀ? ਠੀਕ ਹੈ, ਮੰਗਾਂ ਦਾ ਐਲਾਨ ਨਾ ਕਰੇ, ਪਰ ਮੀਟਿੰਗ ਤੇ ਕਿਸੇ ਵੇਲੇ ਵੀ ਹੋ ਸਕਦੀ ਹੈ। ਇੱਧਰ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਹਾਲਤ ਉਹਨਾਂ ਦੀ ਬਹੁਤ ਹੀ ਜ਼ਿਆਦਾ ਨਾਜ਼ੁਕ ਹੈ, ਪਰ ਉਹਨਾਂ ਨੇ ਕਿਹਾ ਵੀ ਇਹਦਾ ਮਤਲਬ ਇਹ ਹੈ ਵੀ ਸਰਕਾਰ ਕਿਤੇ ਧੱਕਾ ਧੋਖਾ ਕਰ ਰਹੀ ਹੈ। ਔਰ ਨਾਲ ਹੀ ਇਹ ਗੱਲ ਕਹਿਤੀ ਸਵੈਮਾਨ ਸਿੰਘ ਹੋਣਾਂ ਨੇ ਵੀ ਕੇਂਦਰ ਨੇ ਕਿਸਾਨਾਂ ਨਾਲ ਵੱਡੀ ਗੇਮ ਖੇਡੀ, ਕਹਿੰਦੇ ਖੇਡ ਖੇਡੀ ਹੈ ਅਜਿਹਾ ਲੈਟਰ ਦੇ ਕੇ ਤੇ ਉਲਝਾ ਕੇ, ਔਰ ਅਧਿਕਾਰੀਆਂ ਨੇ ਜੋ ਵਿਸ਼ਵਾਸ ਦਵਾਇਆ ਉਹ ਨਿਰਾ ਝੂਠ ਹੈ। ਇਹ ਡਾਕਟਰ ਸਵੈਮਾਨ ਸਿੰਘ ਕਹਿ ਰਹੇ ਨੇ। ਔਰ ਨਾਲ ਹੀ ਉਹਨਾਂ ਨੇ ਕਿਹਾ ਵੀ ਸਾਇੰਸ ਇਹ ਕਹਿੰਦੀ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਸੱਤਰ ਦਿਨ ਭੁੱਖਾ ਰਹੇਗਾ, ਉਹ ਜਿਉਂਦਾ ਨਹੀਂ ਰਹਿ ਸਕਦਾ। ਉਹ ਕਹਿੰਦੇ ਸਾਇੰਸ ਇਹ ਕਹਿੰਦੀ ਅੱਜ ਤੱਕ ਦੀ ਵੀ ਸੱਤਰ ਦਿਨ ਜਿਹੜਾ ਅੰਨ ਮੂੰਹ ਨੂੰ ਨਹੀਂ ਲਾਊਗਾ, ਉਹਦਾ ਜਿਉਣਾ ਬਹੁਤ ਮੁਸ਼ਕਲ ਹੈ, ਉਹ ਜਿਉ ਨਹੀਂ ਸਕਦਾ ਇਸ ਤੋਂ ਅੱਗੇ। ਪਰ ਨਾਲ ਹੀ ਉਹਨਾਂ ਨੇ ਕਿਹਾ ਵੀ ਡਾਕਟਰ ਹੀ ਦੱਸ ਦੇਣ ਜਿਹੜੇ ਡ੍ਰਿਪ ਲਾ ਰਹੇ ਨੇ ਡੱਲੇਵਾਲ ਸਾਹਿਬ ਨੂੰ ਵੀ ਕੀ ਰੋਟੀ ਪਾਣੀ ਖਾਏ ਬਿਨਾਂ ਡ੍ਰਿਪ ਲਾ ਕੇ ਡੱਲੇਵਾਲ ਸਾਹਿਬ ਸਰਵਾਈਵ ਕਰ ਜਾਣਗੇ? ਸੋ ਇਹ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇੱਕ ਤੇ ਇਹ ਕਰਤੇ ਆ ਵੀ ਕੀ ਡੱਲੇਵਾਲ ਸਾਹਿਬ ਕੇਵਲ ਮੈਡੀਕਲ ਸਹਾਇਤਾ ਲੈ ਕੇ ਤੇ ਮਰਨ ਵਰਤ ਜਾਰੀ ਰੱਖ ਕੇ ਜਿਉਂਦੇ ਰਹਿ ਸਕਦੇ ਨੇ? ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹਿਤੀ ਵੀ ਇਹ ਤੇ ਕਿਤੇ ਨਾ ਕਿਤੇ ਖੇਡ ਖੇਡੀ ਗਈ ਹੈ ਕਿਸਾਨਾਂ ਨਾਲ। ਪਰ ਸਵਾਲ ਇਹ ਪੈਦਾ ਹੁੰਦਾ ਵੀ ਜਿਹੜਾ ਬਹੁਤ ਵੱਡਾ ਸੀਰੀਅਸ ਹੈ, ਕਿਉਂਕਿ ਇੱਕ ਇੱਕ ਵਾਰ ਲੱਗਦਾ ਵੀ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੀ ਹੋਊਗੀ ਵੀ ਡੱਲੇਵਾਲ ਸਾਹਿਬ ਨੇ ਚਲੋ ਮੈਡੀਕਲ ਸਹਾਇਤਾ ਲੈ ਲਈ ਹੈ। ਉਹਨਾਂ ਦੀ ਹਾਲਤ ਨਾਜ਼ੁਕ ਦੇਖ ਕੇ ਸਾਰੇ ਬਹੁਤ ਪਰੇਸ਼ਾਨ ਸੀ, ਚਿੰਤਤ ਸੀ। ਪਰ ਜਿਹੜੇ ਨਵੇਂ ਸਵਾਲ ਆਏ ਨੇ ਵੀ ਡ੍ਰਿਪ ਲਾਇਆ ਡੱਲੇਵਾਲ ਸਾਹਿਬ ਨੂੰ ਜ਼ਿੰਦਗੀ ਦੀ ਪਟੜੀ ਤੇ ਤੋਰਿਆ ਜਾ ਸਕਦਾ ਬਿਨਾਂ ਖਾਣਾ ਖਾਧਿਆਂ? ਔਰ ਉਸ ਤੋਂ ਵੀ ਅਗਲੀ ਗੱਲ ਜਿਹੜੀ ਸਹਿਮਤੀ ਦਿੱਤੀ ਹੈ ਵੀ ਚੌਦਾਂ ਫਰਵਰੀ ਨੂੰ ਸਰਕਾਰ ਨਾਲ ਗੱਲਬਾਤ ਕਰਨਗੇ ਔਰ ਡੱਲੇਵਾਲ ਸਾਹਿਬ ਵੀ ਉਸ ਵਫਦ ਵਿੱਚ ਜਾਣਗੇ। ਇਹਦਾ ਭਾਵ ਇਹ ਹੋ ਗਿਆ ਵੀ ਹੁਣ ਸਤਾਈ ਦਿਨ ਘੱਟੋ ਘੱਟ ਹੋਰ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਰੱਖਣਾ ਪਏਗਾ। ਸੋ ਇਹ ਬਹੁਤ ਵੱਡੇ ਸਵਾਲ ਨੇ। ਔਰ ਸੰਯੁਕਤ ਕਿਸਾਨ ਮੋਰਚਾ, ਜਿਹਦੇ ਨਾਲ ਯੂਨਿਟੀ ਦੀ ਗੱਲ ਚੱਲਦੀ ਆ ਰਹੀ ਸੀ ਖਨੌਰੀ ਤੇ ਸ਼ੰਭੂ ਬਾਰਡਰ ਦੇ ਮੋਰਚਿਆਂ ਦੀ, ਉਹਨਾਂ ਨੇ ਰਾਹਤ ਮਹਿਸੂਸ ਕੀਤੀ ਹੈ ਵੀ ਚਲੋ ਘੱਟੋ ਘੱਟ ਡੱਲੇਵਾਲ ਸਾਹਿਬ ਨੇ ਮੈਡੀਕਲ ਸਹਾਇਤਾ ਲੈਣ ਦੀ ਜਿਹੜੀ ਸਹਿਮਤੀ ਦਿੱਤੀ ਹੈ, ਉਹਦੇ ਨਾਲ ਅਸੀਂ ਸਕੂਨ ਮਹਿਸੂਸ ਕਰਦੇ ਹਾਂ, ਕਿਉਂਕਿ ਸਾਨੂੰ ਬਹੁਤ ਡਰ ਸੀ, ਬਹੁਤ ਚਿੰਤਾ ਸੀ ਡੱਲੇਵਾਲ ਸਾਹਿਬ ਦੀ ਜਾਨ ਦੀ। ਪਰ ਫਿਰ ਵਾਰ-ਵਾਰ ਇਹ ਸਵਾਲ ਹੁਣ ਪੈਦਾ ਹੋ ਰਿਹਾ ਵੀ ਕੀ ਡੱਲੇਵਾਲ ਸਾਹਿਬ ਨੂੰ ਸਤਾਈ ਦਿਨ ਹੋਰ, ਘੱਟੋ ਘੱਟ ਸਤਾਈ ਦਿਨ ਹੋਰ ਮਰਨ ਵਰਤ ਤੇ ਬੈਠਣਾ ਪਵੇਗਾ?